ਰਾਜਸਥਾਨ ਤੋਂ, ਠੀਕ ਹੈ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ? ਕੋਈ ਹੋਰ ਸੁਝਾਅ ਦੇਣਾ ਤੁਸੀਂ ਵੀਰੇ? ਪੇਂਡੂ ਗ੍ਰਾਫੀ, ਮੈਨੂੰ ਕੋਈ ਹੋਰ ਸੁਝਾਅ ਦੇਣਾ ਤਾਂ ਦੇ ਸਕਦੇ ਹੋ। ਨਾ ਆਪਣਾ ਮੈਨੂੰ ਨਾਮ ਦੱਸ ਦਿਓ, ਤੁਹਾਡਾ ਨਾਮ ਕੀ ਅਸਲੀ? ਓਕੇ ਜੀ, ਕਰ ਲਓ ਜੀ। ਨਾਮ ਦੱਸੋ ਵੀਰੇ, ਪੇਂਡੂ ਗ੍ਰਾਫੀ ਤੁਹਾਡਾ ਕੀ ਆ ਅਸਲੀ? ਮੇਰਾ ਨਾਮ ਸੁਖਪਾਲ ਸਿੰਘ ਆ। ਸਰਮੀਤ ਬਰਾੜ, ਠੀਕ ਆ। ਪੰਜਾਬੀ ਹੋ ਤੁਸੀਂ? ਠੀਕ ਹੈ ਵੀਰੇ। ਬਰਾੜ ਤੁਹਾਡਾ ਗੋਤ ਆ ਗਿਆ ਹੈ, ਠੀਕ ਆ। ਚਲੋ ਵਧੀਆ। ਹਾਂ ਵੀਰੇ, ਪੰਜਾਬੀ ਹੁੰਦੇ, ਮੈਨੂੰ ਪਤਾ। ਜਿਹੜੀ ਆ ਐਪ ਤੁਸੀਂ ਦੱਸਦੇ ਹੋ ਵੀ ਇਹ ਐਪ ਨਾਲ ਕੀ ਹੋ ਜਾਊਗਾ? P I D I Q.
ਠੀਕ ਹੈ ਬਾਈ, ਡਾਊਨਲੋਡ ਕਰ ਲੂੰਗਾ ਮੈਂ ਤੁਹਾਡੀ ਐਪ, ਕੋਈ ਗੱਲ ਨਹੀਂ। ਠੀਕ ਹੈ ਬਾਈ। ਚਲੋ ਠੀਕ ਹੈ ਜੀ, ਫਿਰ ਹੁਣ ਲਾਈਵ ਬੰਦ ਕਰ ਦਈਏ ਆਪਾਂ। ਠੀਕ ਹੈ ਬਾਈ, ਸਮਝ ਗਿਆ ਗੱਲ ਮੈਂ ਤੇਰੀ ਬਾਈ ਬਰਾੜ। ਓਕੇ ਬਾਈ, ਇੰਨਾ ਸੁਝਾਅ ਦੇਣ ਲਈ ਬਹੁਤ ਧੰਨਵਾਦ ਤੇਰਾ ਬਾਈ। ਮੈਂ ਕਰਕੇ ਦੇਖੂੰਗਾ ਇਹ ਐਪ ਨੂੰ ਡਾਊਨਲੋਡ। ਚਲੋ ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ। ਤੇ ਹੁਣ ਲਾਈਵ ਨੂੰ ਆਪਾਂ ਕੱਟਦੇ ਹਾਂ।